ਵਕਤ ਦਾ ਪਾਸਾ ਕਿਸੇ ਵੀ ਸਮੇਂ ਪਲਟ ਸਕਦਾ ਹੈ, ਇਸ ਲਈ ਕਿਸੇ ਨੂੰ ਓਨਾ ਹੀ ਦੁੱਖ ਦਿਓ ਜਿੰਨਾ ਆਪ ਸਹਿ ਸਕੋ। ਅੱਜ-ਕੱਲ੍ਹ ਲੋਕ ਆਪਣਿਆਂ ਨੂੰ ਛੱਡ ਕੇ ਬੇਗਾਨਿਆਂ ਦੇ ਨਾਲ ਰਿਸ਼ਤੇਦਾਰੀਆਂ ਪਾ ਕੇ ਵਧੇਰੇ ਖੁਸ਼ ਨਜ਼ਰ ਆਉਂਦੇ ਨੇ, ਪਰ ਉਹ ਇਹ ਨਹੀਂ ਜਾਣਦੇ ਕਿ ਜ਼ਿਆਦਾਤਰ ਬੇਗਾਨੇ ਸਿਰਫ਼ ਸੁੱਖ ਦੇ ਹੀ ਸਾਥੀ ਹੁੰਦੇ ਨੇ, ਦੁੱਖ ਵਿੱਚ ਸਿਰਫ਼ ਆਪਣੇ ਹੀ ਕੰਮ ਆਉਂਦੇ ਨੇ। ਰਿਸ਼ਤੇਦਾਰੀਆਂ ਉਹ ਹੁੰਦੀਆਂ ਹਨ ਜਿਹੜੀਆਂ ਦਿਲੋਂ ਨਿਭਾਉਣ ਤੇ ਦਿਲੋਂ ਵਰਤਣ, ਉਹ ਰਿਸ਼ਤੇਦਾਰੀਆਂ ਨਹੀਂ ਹੁੰਦੀਆਂ ਜਿਹੜੀਆਂ ਮੂੰਹ ਦੀਆਂ ਮਿੱਠੀਆਂ ਹੋਣ ਤੇ ਦਿਲ ਵਿੱਚ ਜ਼ਹਿਰ ਹੋਵੇ। ਚੁੱਪ ਰਹਿ ਕੇ ਸਹਿੰਦੇ ਰਹੋ ਤਾਂ ਤੁਸੀਂ ਚੰਗੇ ਹੋ, ਤੁਸੀਂ ਕੁਝ ਬੋਲ ਦਿੱਤਾ ਤਾਂ ਤੁਹਾਡੇ ਵਰਗਾ ਬੁਰਾ ਕੋਈ ਨਹੀਂ। ਜੁੱਤੀ ਦੱਸਦੀ ਕੰਮ ਬੰਦੇ ਦਾ, ਹੱਥ ਦਿਖਾਉਂਦੇ ਜ਼ੋਰ, ਅਕਲ ਸਿਆਣਾ ਬੋਲੀ ਦੱਸਦੀ, ਬਾਣ ਦਿਖਾਉਂਦੀ ਤੋਰ, ਅੱਖਾਂ ਦੱਸਦੀਆਂ ਨੀਤ ਬੰਦੇ ਦੀਆਂ, ਕੌਣ ਸਾਧ ਕੌਣ ਚੋਰ। ਜਦੋਂ ਇਨਸਾਨ ਦੀ ਅਕਲ 'ਤੇ ਪਰਦਾ ਪੈਂਦਾ ਹੈ ਤਾਂ ਸਭ ਤੋਂ ਪਹਿਲਾਂ ਸਮਝਾਉਣ ਵਾਲਾ ਬੁਰਾ ਲੱਗਦਾ ਹੈ। ਹੰਕਾਰ ਉਸ ਬੰਦੇ ਨੂੰ ਹੀ ਹੁੰਦਾ ਹੈ ਜਿਸ ਨੇ ਬਿਨਾਂ ਮਿਹਨਤ ਕੀਤੇ ਸਭ ਕੁਝ ਪ੍ਰਾਪਤ ਕੀਤਾ ਹੋਵੇ। ਜਿਸ ਨੇ ਮਿਹਨਤ ਨਾਲ ਸਭ ਹਾਸਲ ਕੀਤਾ ਹੁੰਦਾ ਹੈ, ਉਹ ਦੂਸਰਿਆਂ ਦੀ ਮਿਹਨਤ ਦੀ ਕਦਰ ਨਹੀਂ ਕਰਦਾ। ਹਰੇਕ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਸਮਾਂ ਅਜਿਹਾ ਜ਼ਰੂਰ ਆਉਂਦਾ ਹੈ ਜਦੋਂ ਉਸ ਨੂੰ ਸੱਚੇ ਦਿਲ ਨਾਲ ਮਹਿਸੂਸ ਹੁੰਦਾ ਹੈ ਕਿ ਇਸ ਦੁਨੀਆ ਵਿੱਚ ਪਰਮਾਤਮਾ ਦੇ ਇਲਾਵਾ ਉਸ ਦਾ ਆਪਣਾ ਕੋਈ ਨਹੀਂ। ਘਰ ਵਿੱਚ ਜਿੰਨੀਆਂ ਮਰਜ਼ੀ ਮਹਿੰਗੀਆਂ ਚੀਜ਼ਾਂ ਹੋਣ, ਜਿਵੇਂ ਸੋਨਾ, ਚਾਂਦੀ, ਹੀਰੇ, ਕੋਈ ਮਾਇਨੇ ਨਹੀਂ ਰੱਖਦੇ, ਪਰ ਸਭ ਤੋਂ ਕੀਮਤੀ ਚੀਜ਼ ਘਰ ਵਿੱਚ ਪਿਆਰ ਤੇ ਸਕੂਨ ਹੋਣਾ ਚਾਹੀਦਾ ਹੈ। ਮਾੜੇ ਵਕਤ ਨੇ ਇੱਕ ਚੀਜ਼ ਬੜੀ ਖੂਬ ਸਿਖਾਈ ਹੈ, ਜੇ ਪੈਸਾ ਹੈਗਾ ਤਾਂ ਸਭ ਆਪਣੇ ਨੇ, ਨਹੀਂ ਤਾਂ ਸਾਰੀ ਦੁਨੀਆ ਹੀ ਪਰਾਈ ਹੈ। ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀ ਪਹਿਲੀ ਚੀਜ਼ ਹੈ ਜ਼ੁਬਾਨ ਅਤੇ ਦੂਜੀ ਚੀਜ਼ ਹੈ ਪੈਸਾ। ਬੰਦਾ ਉਹ ਖ਼ਤਰਨਾਕ ਨਹੀਂ ਜਿਹੜਾ ਉੱਚੀ ਬੋਲਦਾ, ਬੰਦਾ ਉਹ ਖ਼ਤਰਨਾਕ ਹੈ ਜਿਹੜਾ ਕੰਨਾਂ 'ਚ ਬੋਲਦਾ ਹੈ। ਸਮੁੰਦਰ ਨੂੰ ਘਮੰਡ ਸੀ ਕਿ ਉਹ ਸਾਰੀ ਦੁਨੀਆ ਡੋਬ ਸਕਦਾ ਹੈ। ਜਦ ਤੇਲ ਦੀ ਇੱਕ ਬੂੰਦ ਆਈ ਤੇ ਉਹਦੇ ਉੱਪਰ ਤੈਰਨ ਲੱਗ ਗਈ ਤਾਂ ਸਾਰੇ ਵਹਿਮ ਦੂਰ ਹੋ ਗਏ। ਜੀਵਨ 'ਚ ਸਭ ਤੋਂ ਵੱਡਾ ਗੁਰੂ ਵਕਤ ਹੈ, ਕਿਉਂਕਿ ਜੋ ਵਕਤ ਸਿਖਾ ਜਾਂਦਾ ਹੈ ਉਹ ਕੋਈ ਵੀ ਨਹੀਂ ਸਿਖਾ ਪਾਉਂਦਾ। ਦੁਨੀਆ ਉਹ ਕਿਤਾਬ ਹੈ ਜੋ ਪੜ੍ਹੀ ਨਹੀਂ ਜਾ ਸਕਦੀ ਤੇ ਸਮਾਂ ਉਹ ਉਸਤਾਦ ਹੈ ਜੋ ਸਭ ਕੁਝ ਸਿਖਾ ਦਿੰਦਾ ਹੈ।
ਜੇ ਕੋਈ ਮਿਹਨਤ ਕਰਦਾ ਹੈ ਤਾਂ ਲੋਕ ਕਹਿੰਦੇ ਹਨ ਪੈਸੇ ਲਈ ਦਿਨ ਰਾਤ ਮਰਦਾ ਹੈ। ਜੇ ਕੋਈ ਕੰਮ ਨਾ ਕਰੇ ਤਾਂ ਕਹਿੰਦੇ ਹਨ ਨਿਕੰਮਾ ਹੈ। ਖੁੱਲ੍ਹਾ ਖਰਚ ਕਰੇ ਤਾਂ ਫਜ਼ੂਲ ਖਰਚ ਕਰਦਾ ਹੈ। ਜੇ ਨਾ ਕਰੇ ਤਾਂ ਕੰਜੂਸ ਮੱਖੀ ਚੂਸ ਸਮਝਿਆ ਜਾਂਦਾ ਹੈ। ਜੇ ਕਿਸੇ ਕੋਲ ਜ਼ਿਆਦਾ ਪੈਸਾ ਹੈ ਤਾਂ ਕਹਿੰਦੇ ਨੇ ਦੋ ਨੰਬਰ ਦਾ ਪੈਸਾ ਹੈ। ਜੇ ਪੈਸਾ ਨਾ ਹੋਵੇ ਤਾਂ ਕਹਿੰਦੇ ਨੇ ਸਿਆਣਾ ਹੋਵੇ ਤਾਂ ਚਾਰ ਪੈਸੇ ਕਮਾ ਲੈਂਦਾ, ਹੁਣ ਭੁੱਖਾ ਮਰਦਾ ਹੈ। ਮੇਰਾ ਭਾਵ ਦੁਨੀਆ ਦੀ ਪਰਵਾਹ ਨਾ ਕਰੋ, ਖੁਸ਼ ਰਹੋ ਤੇ ਪਰਮਾਤਮਾ ਦਾ ਹਰ ਪਲ ਸ਼ੁਕਰਾਨਾ ਕਰੋ।